ਦੋਸਤੋ, ਜਦੋਂ ਦੀ ਆਪਣੀ ਪੰਜਾਬ ਸਰਕਾਰ, ਆਪਣੀ ਜਿਹੜੀ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਹੈ, ਉਸ ਟਾਈਮ ਤੋਂ ਉਹਨਾਂ ਨੇ ਕਾਫੀ ਕੁਛ ਇਹੋ ਜਿਹਾ ਕੋਈ ਕੰਮ ਕੀਤਾ ਜਾਂ ਕੋਈ ਸੁਧਾਰ ਕੀਤੇ ਹੈ ਨਾ, ਜਾਂ ਆਪਾਂ ਕਹਿ ਲਈਏ ਕੁਛ ਚੰਗੇ ਕੰਮ ਵੀ ਕੀਤੇ ਨੇ। ਪਰ ਜਿਵੇਂ ਜਿਵੇਂ ਕੋਈ ਵੀ ਕੋਈ ਸਕੈਮ ਹੁੰਦਾ ਜਾਂ ਕੋਈ ਕੁਛ ਕੋਈ ਹੈ ਨਾ ਜਾਅਲੀ ਕੰਮ ਕੋਈ ਕਰਦਾ ਫੜਿਆ ਜਾਂਦਾ ਹੈਗਾ, ਤਾਂ ਉਹ ਕੁਛ ਨਾ ਕੁਛ ਉਹਦੇ 'ਤੇ ਐਕਸ਼ਨ ਤਾਂ ਮੇਰੇ ਹਿਸਾਬ ਨਾਲ ਤਾਂ ਉਹ ਲੈਂਦੀ ਰਹਿੰਦੀ ਹੈਗੀ ਹੈ। ਪਰ ਹੁਣ ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿ ਮੈਨੂੰ ਲੱਗਦਾ ਕਿ ਮੈਂ ਤੁਹਾਡੇ ਨਾਲ ਸਾਂਝੇ ਕਰਾਂ, ਜਿਹੜੇ ਕਿ ਬੈਂਕ ਦੇ ਰਿਲੇਟਡ ਹੀ ਹੈਗੀਆਂ ਅਤੇ ਤੁਹਾਡੇ ਜਿਹੜੇ ਆਪਣੇ ਜਿਹੜੇ ਦਾਦਾ ਦਾਦੀ, ਜਿਵੇਂ ਕਿ ਆਪਾਂ ਓਲਡ ਏਜ ਕਹਿ ਦਈਏ ਹੈ ਨਾ, ਉਹਨਾਂ ਦੀ ਜਿਵੇਂ ਕੋਈ ਪੈਨਸ਼ਨ ਵਗੈਰਾ ਆਉਂਦੀ ਹੈਗੀ ਹੈ ਨਾ, ਤਾਂ ਆਪਾਂ ਜਿਹੜਾ ਹੁਣ ਪੰਜਾਬ ਸਰਕਾਰ ਨੇ ਕੀ ਕੀਤਾ ਕਿ ਪੰਜਾਬ ਸਰਕਾਰ ਹੈਗਾ ਹੁਣ ਥੋੜ੍ਹਾ ਜਿਹਾ ਜਿਹੜੇ ਉਹਨਾਂ ਦੀ ਬਜ਼ੁਰਗਾਂ ਦੀ ਪੈਨਸ਼ਨ ਵੀ ਆਉਂਦੀ ਹੈਗੀ ਨਾ, ਥੋੜ੍ਹਾ ਜਿਹਾ ਆਪਣਾ ਧਿਆਨ ਉਹਨਾਂ ਕੰਨੀ ਕਰਦੀ ਪਈ ਹੈਗੀ ਹੈ। ਅਤੇ ਮੈਂ ਨਹੀਂ ਚਾਹੁੰਦਾ ਕਿ ਤੁਹਾਡਾ ਕਿਸੇ ਦਾ ਵੀ, ਮਤਲਬ ਕਿ ਮੇਰੇ ਵੱਡੇ ਬਜ਼ੁਰਗਾਂ ਦਾ ਜਿਨ੍ਹਾਂ ਦੀ ਕਿ ਪੈਨਸ਼ਨ ਵਗੈਰਾ ਆਉਂਦੀ ਹੈਗੀ ਹੈ, ਤਾਂ ਉਹਨਾਂ ਦਾ ਨੁਕਸਾਨ ਹੋਵੇ। ਉਸ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਮੇਰੀ ਇਸ ਪ੍ਰੋਫਾਈਲ ਤੇ Navdeep PB Sixty ਤੇ। ਜੇਕਰ ਤੁਸੀਂ ਮੇਰੀ ਪ੍ਰੋਫਾਈਲ ਤੇ ਨਵੇਂ ਹੈਗੇ ਹੋ ਤਾਂ ਮੇਰੀ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਤੁਹਾਡਾ ਇੱਕ ਲਾਈਕ, ਕਮੈਂਟ, ਸ਼ੇਅਰ ਦੇ ਕਰਨ ਨਾਲ ਮੇਰਾ ਥੋੜ੍ਹਾ ਮੋਟੀਵੇਸ਼ਨ ਬਣਦਾ ਹੈਗਾ। ਜਿੰਨੀਆਂ ਵੀ ਰਿਲੇਟਡ ਵੀਡੀਓ ਹੈਗੀ ਹੈ ਬੈਂਕ ਦੇ ਰਿਲੇਟਡ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਰਕਾਰੀ ਸਕੀਮ ਦੇ ਰਿਲੇਟਡ ਵੀਡੀਓਆਂ ਜਿਹੜੀਆਂ ਬਣਦੀਆਂ ਹੈਗੀਆਂ, ਤੁਹਾਨੂੰ ਸਿਰਫ ਸਿਰਫ ਮੇਰੀ ਇਸ ਪ੍ਰੋਫਾਈਲ Navdeep PB Sixty 'ਤੇ ਹੀ ਦੇਖਣ ਨੂੰ ਮਿਲਣਗੀਆਂ ਹੈਗੀਆਂ। ਹੁਣ ਗੱਲਬਾਤ ਕਰਦੇ ਕਿ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਨਵਾਂ ਕੁਛ ਜਿਹੜਾ ਕਰਨ ਜਾ ਰਹੇ ਨੀਤੀਆਂ ਨੇ ਜਾਂ ਨਵੀਆਂ ਅਪਣਾਈਆਂ ਨੇ, ਉਹ ਨੀਤੀਆਂ ਅਸਲ ਵਿੱਚ ਹੈ ਕੀ ਹੈ? ਉਹ ਕੁਛ ਸੁਧਾਰ ਕਰਨਾ ਚਾਹੁੰਦੀ ਹੈ ਅਤੇ ਕੁਛ ਜਿਹੜਾ ਹੈਗਾ ਗੱਲਾਂ ਕਿ ਕਈਆਂ ਲਈ ਕਿਸੇ ਮਾੜੀਆਂ ਵੀ ਹੋ ਸਕਦੀਆਂ ਨੇ। ਹੁਣ ਇਹਦਾ ਜਿਹੜਾ ਹੁਣ ਜਿਹੜਾ ਪੰਜਾਬ ਸਰਕਾਰ ਦੀ ਨਜ਼ਰ ਹੈਗੀ ਆ, ਹੁਣ ਜਿਹੜਾ ਬਜ਼ੁਰਗਾਂ ਦੀਆਂ ਪੈਨਸ਼ਨਾਂ ਆਉਂਦੀਆਂ ਹੈਗੀਆਂ, ਹੁਣ ਉਹਨਾਂ ਦੀਆਂ ਪੈਨਸ਼ਨਾਂ 'ਤੇ ਨਜ਼ਰ ਟਿਕੀ ਪਈ ਹੈ ਗੌਰਮੈਂਟ ਦੀ, ਠੀਕ ਹੈ। ਅਸਲ ਵਿੱਚ ਗੱਲਬਾਤ ਹੈ ਕੀ ਅਤੇ ਮੁੱਦਾ ਕੀ ਹੈ, ਮੈਂ ਤੁਹਾਡੇ ਨਾਲ ਉਹ ਸਾਂਝਾ ਕਰਨਾ ਚਾਹੁੰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਘਰ ਵਿੱਚ ਵੱਡੇ ਬਜ਼ੁਰਗ ਹੁੰਦੇ ਨੇ ਅਤੇ ਉਹਨਾਂ ਦੀਆਂ ਪੈਨਸ਼ਨਾਂ ਆਉਂਦੀਆਂ ਹੁੰਦੀਆਂ, ਜਿਹੜੇ ਕਿ ਓਲਡ ਏਜ, ਜਿਹਨੂੰ ਬੁਢਾਪਾ ਪੈਨਸ਼ਨ ਆਪਾਂ ਕਹਿ ਦਿੰਦੇ ਹਾਂ, ਬੁਢਾਪਾ ਪੈਨਸ਼ਨ ਉਹਨਾਂ ਦੀ ਆਉਂਦੀ ਹੁੰਦੀ ਹੈ ਬੈਂਕ ਵਾਲੇ ਖਾਤੇ 'ਚ, ਠੀਕ ਹੈ। ਹੁਣ ਇਹਨਾਂ ਵਿੱਚ ਕਈ ਜਿਹੜੇ ਸੀਗੇ ਆਪਣੇ ਮਤਲਬ ਕਿ ਵੱਡੇ ਬਜ਼ੁਰਗ ਸੀਗੇ ਜਾਂ ਹਜੇ ਉਹਨਾਂ ਦੀ ਉਮਰ ਹੋਈ ਵੀ ਨਹੀਂ ਸੀਗੀ, ਉਹਨਾਂ ਨੇ ਕੀ ਕੀਤਾ ਕਿ ਆਪਦੀ ਜਿਹੜੀ ਸੀਗੀ ਜਾਅਲੀ ਉਮਰ ਅਗਾਂਹ ਵਧਾ ਕੇ ਆਪਦੀ ਨੇ ਪੈਨਸ਼ਨਾਂ ਲਵਾਈਆਂ ਹੋਈਆਂ ਨੇ। ਹੁਣ ਗੌਰਮੈਂਟ ਕੀ ਹੈ ਕਿ ਗੌਰਮੈਂਟ ਇਹਨਾਂ ਖਾਤਿਆਂ 'ਤੇ ਹੁਣ ਨਜ਼ਰ ਰੱਖਦੀ ਪਈ ਹੈ ਤਾਂ ਕਿ ਜਿਹੜਾ ਕੋਈ ਸਰਕਾਰੀ ਖਜ਼ਾਨੇ ਜਿਹੜਾ ਬੋਝ ਪੈਂਦਾ ਵਾਧੂ ਦਾ, ਉਹ ਘਟਾਇਆ ਜਾ ਸਕੇ। ਜਿਵੇਂ ਕਿ ਪਹਿਲਾਂ ਪਈ ਸੀ ਉਹ ਰਾਸ਼ਨ ਕਾਰਡਾਂ ਦੇ ਪਿੱਛੇ, ਠੀਕ ਹੈ। ਰਾਸ਼ਨ ਕਾਰਡ ਦੀ KYC ਜਿਹੜਾ ਸੀਗਾ ਉਹ ਸਭ ਹਰ ਕਿਸੇ ਦੀ ਮੇਰੇ ਹਿਸਾਬ ਨਾਲ ਤਾਂ ਹੋ ਹੀ ਚੁੱਕੀ ਹੈ ਜਿਨ੍ਹਾਂ ਨੂੰ ਮਤਲਬ ਕਿ ਰਾਸ਼ਨ ਮਿਲਦਾ ਸੀਗਾ। ਪਹਿਲਾਂ ਉਹ ਪਈ ਸੀਗੀ ਰਾਸ਼ਨ ਕਾਰਡ ਧਾਰਕਾਂ ਦੇ ਪਿੱਛੇ, ਅਤੇ ਹੁਣ ਗੌਰਮੈਂਟ ਪੈਣ ਲੱਗੀ ਹੈਗੀ ਹੈ ਜੀ ਜਿਨ੍ਹਾਂ ਦੀ ਬੁਢਾਪਾ ਪੈਨਸ਼ਨ ਆਉਂਦੀ ਹੈ ਉਹਨਾਂ ਦੇ ਪਿੱਛੇ। ਜਿਹੜਾ ਮੇਨ ਮੁੱਦਾ ਮੇਰਾ ਤੁਹਾਡੇ ਨਾਲ ਗੱਲਬਾਤ ਡਿਸਕਸ ਕਰਨ ਦਾ ਮਤਲਬ ਇਹ ਹੈਗਾ ਕਿ ਤੁਹਾਨੂੰ ਟਾਈਮ ਰਹਿੰਦੇ ਉਸ ਚੀਜ਼ ਦਾ ਪਤਾ ਲੱਗ ਸਕੇ, ਤੁਸੀਂ ਉਸ ਚੀਜ਼ ਤੋਂ ਅਵੇਅਰ ਹੋ ਸਕੋ, ਤਾਂ ਕਿ ਤੁਹਾਡੇ 'ਤੇ ਵੀ ਕਿਸੇ ਚੀਜ਼ ਦਾ ਕੱਲ੍ਹ ਨੂੰ ਕੋਈ ਇਸ ਚੀਜ਼ ਦਾ ਬੁਰਾ ਅਸਰ ਨਾ ਪਵੇ। ਅਸਲ ਵਿੱਚ ਗੱਲਬਾਤ ਹੈ ਕੀ ਹੈ ਕਿ ਹੁਣ ਜਿਨ੍ਹਾਂ ਦੀਆਂ ਵੱਡੇ ਬਜ਼ੁਰਗਾਂ ਦੀਆਂ ਪੈਨਸ਼ਨਾਂ ਆਉਂਦੀਆਂ ਹੈਗੀਆਂ ਅਤੇ ਠੀਕ ਹੈ, ਜਿਹੜੇ ਆਪਦੀ ਉਮਰ ਦੇ ਹਿਸਾਬ ਨਾਲ ਜੇ ਉਹ ਸਹੀ ਹੈਗੇ, ਸਹੀ ਪੈਨਸ਼ਨ ਉਹਨੇ ਬਣਾਈ ਹੋਈ ਹੈ ਡੇਟ ਆਫ ਬਰਥ ਦੇ ਹਿਸਾਬ ਨਾਲ, ਤਾਂ ਉਹਨਾਂ ਨੂੰ ਜਿਹੜਾ ਪੈਨਸ਼ਨ ਆਈ ਲੱਗੀ ਉਹ ਕੋਈ ਚੱਕਰ ਨਹੀਂ। ਪਰ ਜਿਨ੍ਹਾਂ ਨੇ ਜਾਅਲੀ ਉਮਰ ਮਤਲਬ ਵਧਾਈ ਹੋਈ ਹੈ, ਜਾਅਲੀ ਡਾਕੂਮੈਂਟ ਲਾਏ ਹੋਏ ਨੇ ਪੈਨਸ਼ਨ ਸਕੀਮ ਦਾ ਲਾਭ ਲੈਣ ਦੀ ਖਾਤਰ, ਗੌਰਮੈਂਟ ਹੁਣ ਉਹਨਾਂ ਦੇ ਖਾਤੇ ਵੈਰੀਫਾਈ ਕਰਦੀ ਪਈ ਹੈ, ਬੈਂਕਾਂ ਦੇ ਖਾਤੇ ਜਿਹਦੇ ਕਿ ਉਹਨਾਂ ਨੂੰ ਪੈਨਸ਼ਨ ਆਉਂਦੀ ਪਈ ਹੈ, ਠੀਕ ਹੈ।
ਗੌਰਮੈਂਟ ਵੈਰੀਫਾਈ ਕੀ ਕਰਦੀ ਪਈ ਹੈ ਕਿ ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ, ਗੌਰਮੈਂਟ ਨੇ ਕੀ ਕਰਨਾ ਕਿ ਉਹਨਾਂ ਦੀ ਹੁਣ ਡੇਟ ਆਫ ਬਰਥ, ਜਨਮ ਮਿਤੀ, ਕਿਉਂਕਿ ਜਿਹੜਾ ਬੁਢਾਪਾ ਪੈਨਸ਼ਨ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੀ ਇੱਕ ਉਮਰ ਹੋ ਚੁੱਕੀ ਹੈ ਨਾ, ਜਿਵੇਂ ਕਿ ਔਰਤ ਦੀ ਉਮਰ 58 ਸਾਲ ਤੇ ਜਿਹੜੀ ਆਪਾਂ ਮੇਲ ਦੀ ਉਮਰ ਕਹਿ ਦਈਏ, ਪੁਰਸ਼ਾਂ ਦੀ ਉਮਰ, ਮਰਦ ਦੀ ਉਮਰ 60 ਸਾਲ ਰੱਖੀ ਗਈ ਹੈਗੀ ਹੈ। ਗੌਰਮੈਂਟ ਕੀ ਕਰਦੀ ਹੈ? ਗੌਰਮੈਂਟ ਹੁਣ ਇਹਨਾਂ ਨੂੰ ਵੈਰੀਫਾਈ ਕਰਦੀ ਪਈ ਹੈ। ਵੈਰੀਫਾਈ ਕਰਨ ਦਾ ਮਤਲਬ ਕਿ ਤੁਹਾਡੀ ਡੇਟ ਆਫ ਬਰਥ ਦੀ ਜਾਂਚ ਕਰੇਗੀ ਜਿਨ੍ਹਾਂ ਨੂੰ ਪੈਨਸ਼ਨ ਆਉਂਦੀ ਹੈ। ਜੇ ਤੁਹਾਡੀ ਡੇਟ ਆਫ ਬਰਥ ਤੁਹਾਡੇ ਤਿੰਨੇ KYC document, ਜਿਹੜੇ ਕਿ KYC document ਜਿਹੜਾ ਮੈਂ ਤੁਹਾਨੂੰ ਇੱਥੇ ਦੱਸਾਂਗਾ, KYC document ਕੀ ਹੈਗਾ, ਤੁਹਾਡਾ ਆਧਾਰ ਕਾਰਡ, ਤੁਹਾਡਾ ਵੋਟ ਕਾਰਡ ਤੇ ਤੁਹਾਡਾ ਪੈਨ ਕਾਰਡ। ਜੇ ਤੁਹਾਡੀ ਡੇਟ ਆਫ ਬਰਥ ਤਿੰਨਾਂ ਤੁਹਾਡੇ ਡਾਕੂਮੈਂਟਾਂ ਤੇ, KYC ਡਾਕੂਮੈਂਟਾਂ ਤੇ ਤੁਹਾਡੀ ਡੇਟ ਆਫ ਬਰਥ ਸੇਮ ਨਾ ਹੋਈ, ਫੋਰ ਐਗਜ਼ਾਮਪਲ, ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸਾਂ, ਜੇਕਰ ਤੁਹਾਡੀ ਡੇਟ ਆਫ ਬਰਥ 1/1/1961 ਹੈਗੀ ਹੈ ਤੇ ਉਹ ਜਿਹੜੀ ਤੁਹਾਡੀ ਡੇਟ ਆਫ ਬਰਥ 1/1/1961 ਹੈਗੀ ਹੈ, ਜਨਮ ਤਰੀਕ ਤੁਹਾਡੀ 1/1/1961 ਹੈਗੀ ਹੈ, ਉਹ ਸੇਮ ਹੀ ਤੁਹਾਡੇ ਪੈਨ ਕਾਰਡ ਤੇ ਹੋਣੀ ਚਾਹੀਦੀ ਹੈ ਤੇ ਸੇਮ ਹੀ ਤੁਹਾਡੇ ਆਧਾਰ ਕਾਰਡ ਤੇ ਤੇ ਸੇਮ ਹੀ ਤੁਹਾਡੇ ਵੋਟ ਕਾਰਡ ਤੇ, ਠੀਕ ਹੈ। ਜੇ ਤੁਹਾਡੀ ਡੇਟ ਆਫ ਬਰਥ ਇਹ ਤੁਹਾਡੀ ਸੇਮ ਹੋਣੀ ਚਾਹੀਦੀ ਹੈ ਹਰ ਪਾਸੇ, ਕਿਉਂਕਿ ਗੌਰਮੈਂਟ ਹੁਣ ਇਹਨਾਂ ਚੀਜ਼ਾਂ ਨੂੰ ਵੈਰੀਫਾਈ ਕਰਦੀ ਪਈ ਹੈ। ਉਹ ਦੇਖਦੀ ਪਈ ਹੈ ਕਿ ਕਿਹੜੇ ਉਹ ਮਤਲਬ ਕਿ ਜਿਹੜੇ ਹਜੇ ਉਮਰ ਦਰਾਜ ਹੋਈ ਵੀ ਨਹੀਂ, ਜਿਹੜੇ ਕਿ ਹਜੇ ਇਹੋ ਜਿਹੀ ਉਮਰ 'ਚ ਨਹੀਂ ਆਏ ਕਿ ਉਹਨਾਂ ਨੂੰ ਬੁਢਾਪਾ ਪੈਨਸ਼ਨ ਦੇ ਤਹਿਤ ਲਾਭ ਦਿੱਤਾ ਜਾਵੇ। ਹੁਣ ਉਹਨਾਂ ਚੀਜ਼ਾਂ ਨੂੰ ਵੈਰੀਫਾਈ ਕਰਦੀ ਪਈ ਹੈ ਪੰਜਾਬ ਸਰਕਾਰ। ਉਹ ਚੀਜ਼ਾਂ ਨੂੰ ਵੈਰੀਫਾਈ ਉਹਨਾਂ ਨੇ ਕਰਨਾ ਹੈਗਾ ਤੇ ਜਿਹੜੇ ਕਿ ਜਾਅਲੀ ਆਪਦੀਆਂ ਕੋਈ ਸਰਟੀਫਿਕੇਟ ਜਾਂ ਕੋਈ ਆਧਾਰ ਕਾਰਡ ਜਾਂ ਕੋਈ ਪੈਨ ਕਾਰਡ ਜਾਂ ਕੋਈ ਵੋਟ ਕਾਰਡ ਬਣਾ ਕੇ, ਜਾਅਲੀ ਵੋਟ ਕਾਰਡ ਜਿਨ੍ਹਾਂ ਨੇ ਬਣਾਏ ਹੋਏ ਨੇ ਤੇ ਉਹ ਪੈਨਸ਼ਨ ਦਾ ਲਾਭ ਲੈਂਦੇ ਪਏ ਆ, ਉਹਨਾਂ ਤੇ ਹੁਣ ਕਾਰਵਾਈ ਹੋਣੀ ਹੈ ਤੇ ਉਹਨਾਂ ਦੀ ਪੈਨਸ਼ਨ ਕੱਟੀ ਜਾਣੀ ਹੈ। ਸਮ ਟਾਈਮ ਮੈਂ ਪਹਿਲਾਂ ਇੱਕ ਵੀਡੀਓ ਵੀ ਬਣਾਈ ਸੀ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਰਾਸ਼ਨ ਦੇ ਧਾਰਕ ਕਾਰਡ ਹੈ, ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਹੋਏ ਆ, ਉਹਨਾਂ ਦੀ KYC ਹੋਣੀ ਹੈ। KYC ਕਿਉਂ ਹੋਣੀ ਹੈ? ਕਿ ਗੌਰਮੈਂਟ ਨੇ ਸਿਰਫ ਉਹਨਾਂ ਨੂੰ ਛਾਂਟਣਾ ਸੀਗਾ ਕਿ ਉਹਨਾਂ ਦੀ ਛਾਂਟੀ ਕਰਕੇ ਕਿ ਕੋਈ ਤਾਂ ਮਤਲਬ ਕਿਸੇ ਦਾ ਵਿਆਹ ਹੋ ਜਾਂਦਾ ਤੇ ਉਹਦੇ ਸਹੁਰੇ ਘਰ ਚਲਾ ਜਾਂਦਾ, ਚਲੀ ਜਾਂਦੀ ਹੈ, ਮਤਲਬ ਕੁੜੀ ਚਲੀ ਜਾਂਦੀ ਹੈ, ਕੋਈ ਬਾਹਰ ਕੈਨੇਡਾ ਜਾਂ ਕਿਤੇ ਹੋਰ ਸਟੱਡੀ ਕਰਨ ਲਈ ਚਲੇ ਜਾਂਦਾ, ਪਰ ਉਹਨਾਂ ਦੀ ਕਣਕ ਉਹਨਾਂ ਨੂੰ ਮਿਲਦੀ ਰਹਿੰਦੀ ਹੈਗੀ ਆ, ਠੀਕ ਹੈ। ਇਸ ਤਰ੍ਹਾਂ ਉਹਨਾਂ ਦੀ KYC ਹੋਣੀ ਹੈ। KYC ਕਰਕੇ ਉਹਨਾਂ ਦੀ ਹੁਣ ਹੈਗੀ ਆ ਜਿਹੜੇ ਉਹਨਾਂ ਦੀ ਪੈਨਸ਼ਨ ਆਉਂਦੀ ਹੈਗੀ ਹੈ, ਹੁਣ ਉਹਨਾਂ ਦੀ ਗੌਰਮੈਂਟ ਨੇ ਪੈਨਸ਼ਨ ਕਰਨੀ ਹੈ। ਤਾਂ ਮੈਂ ਤੁਹਾਨੂੰ ਸਿਰਫ ਇਹੀ ਦੱਸਣਾ ਚਾਹੁੰਦਾ ਹਾਂ ਕਿ ਜੇ ਤੁਹਾਡੀ ਪੈਨਸ਼ਨ ਵੀ ਆਉਂਦੀ ਹੈ, ਠੀਕ ਹੈ, ਤਾਂ ਪੈਨਸ਼ਨ ਜਿਹੜੀ ਤੁਹਾਡੀ ਆਉਂਦੀ ਹੈਗੀ ਹੈ, ਤਾਂ ਪੈਨਸ਼ਨ ਦੇ ਜਿਹੜੇ ਤੁਹਾਡੇ KYC document ਹੈਗੇ, ਤੁਸੀਂ ਉਹ ਸਾਰਿਆਂ ਦੀ ਜਨਮ ਮਿਤੀ ਆਪਦੀ ਸਹੀ ਕਰਵਾਓ। ਮੇਰਾ ਇਹ ਵੀਡੀਓ ਬਣਾ ਕੇ ਤੁਹਾਨੂੰ ਦੱਸਣ ਦਾ ਇਹੀ ਮਕਸਦ ਹੈਗਾ ਕਿਸਾਨ ਭਰਾਵੋ ਕਿ ਆਪਣੇ ਜਿਹੜੇ ਵੱਡੇ ਬਜ਼ੁਰਗ ਹੈਗੇ ਆ, ਜਿਹੜੇ ਓਲਡ ਏਜ ਹੈਗੇ ਆ, ਜਿਹਨਾਂ ਨੂੰ ਬੁਢਾਪਾ ਪੈਨਸ਼ਨ ਆਉਂਦੀ ਹੈ, ਤੁਸੀਂ ਉਹਨਾਂ ਦੇ ਅੱਜ ਹੀ ਉਹਨਾਂ ਦੇ ਆਧਾਰ ਕਾਰਡ, ਉਹਨਾਂ ਦਾ ਪੈਨ ਕਾਰਡ ਤੇ ਉਹਨਾਂ ਦਾ ਵੋਟ ਕਾਰਡ ਚੈੱਕ ਕਰੋ ਕਿ ਉਹਨਾਂ ਸਭ ਤੇ ਜਿਹੜੀ ਡੇਟ ਆਫ ਬਰਥ ਹੈਗੀ ਹੈ, ਉਹ ਸਾਰਿਆਂ ਤੇ ਸੇਮ ਹੈਗੀ ਹੈ। ਕਿਉਂਕਿ ਜਿਹੜੀ ਆਪਣੀ ਬੁਢਾਪਾ ਪੈਨਸ਼ਨ ਬੰਨੀ ਜਾਂਦੀ ਹੈਗੀ ਨਾ, ਇਹ ਦੋ ਡਾਕੂਮੈਂਟ ਤਾਂ ਮੇਨ ਹੁੰਦੇ ਹੁੰਦੇ ਆ। ਇੱਕ ਤਾਂ ਤੁਹਾਡਾ ਮਤਲਬ ਕਿ ਵੋਟ ਕਾਰਡ ਹੋਇਆ, ਇੱਕ ਤੁਹਾਡਾ ਆਧਾਰ ਕਾਰਡ ਹੋਇਆ, ਠੀਕ ਹੈ। ਇਹਨਾਂ ਤੇ ਤੁਸੀਂ ਜਿਹੜੀ ਡੇਟ ਆਫ ਬਰਥ ਹੈਗੀ ਹੈ, ਉਹ ਤੁਸੀਂ ਸੇਮ ਬਣਾਉਣੀ ਹੈ, ਠੀਕ ਹੈ। ਤੁਸੀਂ ਸੇਮ ਕਰ ਲਓ ਤਾਂ ਕਿ ਜਿਹੜਾ ਤੁਹਾਡਾ ਕੋਈ ਨੁਕਸਾਨ ਨਾ ਹੋ ਸਕੇ। ਅੱਛਾ, ਨੰਬਰ 2, ਜੇ ਤੁਹਾਡੇ KYC ਡਾਕੂਮੈਂਟਾਂ ਤੇ ਜਿਹੜੀ ਤੁਹਾਡੀ ਡੇਟ ਆਫ ਬਰਥ ਹੈਗੀ ਹੈ, ਜਿਹਨਾਂ ਨੂੰ ਬੁਢਾਪਾ ਪੈਨਸ਼ਨ ਆਉਂਦੀ ਹੈ, ਮੈਂ ਉਹਨਾਂ ਦੀ ਗੱਲ ਕਰਦਾ। ਜੇ ਤੁਹਾਡੇ KYC document ਜਿਵੇਂ ਆਧਾਰ card, PAN card, vote card ਤੇ ਜੇ ਤੁਹਾਡੀ ਜਨਮ ਤਰੀਕ ਹੈਗੀ ਹੈ, ਜੇ ਉਹ ਤਿੰਨਾਂ ਤੇ ਸੇਮ ਹੈਗੀ ਹੈ, ਫਿਰ ਤੁਹਾਡੇ ਲਈ ਬਹੁਤ ਵਧੀਆ ਗੱਲ ਹੈ। ਪਰ ਤੁਸੀਂ ਇੱਕ ਕੰਮ ਹੋਰ ਕਰਨਾ, ਇੱਕ ਕੰਮ ਤੁਸੀਂ ਹੋਰ ਕੀ ਕਰਨਾ ਕਿ ਜਦੋਂ ਆਪਾਂ ਪੈਨਸ਼ਨ ਲਵਾਈ ਸੀ, ਆਪਾਂ ਬੈਂਕ ਖਾਤਾ ਦਿੱਤਾ ਹੋਊਗਾ, ਅੱਛਾ, ਤੁਸੀਂ ਬੈਂਕ ਖਾਤੇ 'ਚ ਵੀ ਜਾ ਕੇ ਚੈੱਕ ਕਰਵਾਇਓ ਕਿ ਜਿਹੜੇ ਤੁਸੀਂ ਬੈਂਕ ਖਾਤੇ 'ਚ ਤੁਹਾਡੀ ਜਨਮ ਮਿਤੀ ਪਾਈ ਹੋਈ ਹੈ, ਕਿ ਉਹ ਉਹੀ ਜਨਮ ਮਿਤੀ ਪਾਈ ਹੋਈ ਹੈ ਜਿਹੜੇ ਤੁਹਾਡੇ ਆਧਾਰ ਕਾਰਡ, ਪੈਨ ਕਾਰਡ ਤੇ ਵੋਟ ਕਾਰਡ 'ਤੇ ਹੈਗੀ ਹੈ, ਠੀਕ ਹੈ। ਜੇ ਉਹ ਤੁਹਾਡੇ ਆਧਾਰ ਕਾਰਡ, ਪੈਨ ਕਾਰਡ ਤੇ ਵੋਟ ਕਾਰਡ ਤੁਹਾਡੀ ਡੇਟ ਆਫ ਬਰਥ ਸਹੀ ਹੈ ਤੇ ਤੁਸੀਂ ਪੈਨਸ਼ਨ ਲੈਣ ਦੇ ਕਾਬਿਲ ਹੈਗੇ ਹੋ, ਮੈਂ ਮੰਨ ਗਿਆ। ਪਰ ਤੁਸੀਂ ਥੋੜ੍ਹਾ ਜਿਹਾ ਕੰਮ ਹੋਰ ਕਰਨਾ। ਤੁਸੀਂ ਕੀ ਕਰਨਾ, ਬੈਂਕ 'ਚ ਜਾ ਕੇ ਆਪਣੀ ਜਿਹੜੇ ਖਾਤੇ 'ਚ ਡੇਟ ਆਫ ਬਰਥ, ਤੁਹਾਡੀ ਜਨਮ ਮਿਤੀ ਲਿਖੀ ਹੋਈ ਹੈ ਨਾ, ਤੁਸੀਂ ਉਹ ਚੈੱਕ ਕਰਵਾਇਓ, ਕਿਉਂਕਿ ਉਹ ਵੀ ਤੁਹਾਡੀ ਮੇਲ ਖਾਣੀ ਹੋਣੀ ਲਾਜ਼ਮੀ ਹੈਗੀ ਹੈ। ਜੇ ਤੁਹਾਡੀ ਖਾਤੇ 'ਚ ਡੇਟ ਆਫ ਬਰਥ ਤੁਹਾਡੀ ਮੇਲ ਨਹੀਂ ਖਾਂਦੀ ਤਾਂ ਤੁਹਾਡਾ ਉੱਥੇ ਖਾਤਾ ਉਹਨਾਂ ਨੇ ਡੈਬਿਟ ਫਰੀਜ਼ ਕਰ ਦੇਣਾ। ਖਾਤੇ ਡੈਬਿਟ ਫਰੀਜ਼ ਦਾ ਮਤਲਬ ਕਿ ਖਾਤੇ ਲੈਣ ਦੇਣ ਕਰਨ ਤੋਂ ਪਾਬੰਦੀ ਲੱਗ ਜਾਣੀ ਹੈ, ਠੀਕ ਹੈ, ਕਿ ਤੁਸੀਂ ਪੈਸੇ ਲੈਣ ਦੇਣ ਨਹੀਂ ਕਰ ਸਕਦੇ। ਉਸ ਤੋਂ ਪਹਿਲਾਂ ਪਹਿਲਾਂ ਹੀ ਤੁਸੀਂ ਇਹ ਕੰਮ ਕਰ ਲਿਓ। ਤੁਸੀਂ ਬੈਂਕ ਜਾਣਾ ਹੈ, ਬੈਂਕ ਜਾ ਕੇ ਉੱਥੇ ਜਿਹੜੇ ਅਫਸਰ ਬੈਠੇ ਹੋਣਗੇ, ਤੁਸੀਂ ਉਹਨਾਂ ਨੂੰ ਕਹਿਣਾ ਕਿ ਜੀ ਸਾਡੀ ਬੁਢਾਪਾ ਪੈਨਸ਼ਨ ਆਉਂਦੀ ਹੈ, ਸਾਡੇ ਜਿਹੜੇ KYC document ਹੈ, ਡੇਟ ਆਫ ਬਰਥ ਜਿਹੜੀ ਹੈਗੀ ਹੈ, ਕਿ ਇਹੀ ਡੇਟ ਆਫ ਬਰਥ ਸਾਡੇ ਖਾਤੇ 'ਚ ਵੀ ਲੱਗੀ ਹੋਈ ਹੈ? ਜੇ ਉਹਨਾਂ ਨੇ ਕਿਹਾ ਲੱਗੀ ਹੋਈ ਹੈ, ਫਿਰ ਤਾਂ ਤੁਸੀਂ ਹੈਗੇ ਹੋ ਮਿੱਤਰੋ ਸੇਫ। ਮੇਰੇ ਵੱਡੇ ਬਜ਼ੁਰਗੋ, ਤੁਸੀਂ ਹੈਗੇ ਹੋ ਸੇਫ। ਜੇ ਤੁਹਾਡੀ ਉਹ ਡੇਟ ਆਫ ਬਰਥ ਸਹੀ ਹੈ ਨਹੀਂ ਤਾਂ ਤੁਸੀਂ ਇਕੱਲਾ ਉਹਨਾਂ ਨੂੰ ਇੱਕ ਆਧਾਰ ਕਾਰਡ, ਪੈਨ ਕਾਰਡ ਤੇ ਵੋਟ ਕਾਰਡ ਦੀ ਫੋਟੋ ਕਾਪੀ ਦੇਣੀ ਹੈ ਤੇ ਉਹਨਾਂ ਨੂੰ ਇਹ ਕਹਿਣਾ ਕਿ ਜਿਹੜੀ ਮੇਰੀ ਡੇਟ ਆਫ ਬਰਥ ਹੈਗੀ ਆ ਇਹਨਾਂ ਡਾਕੂਮੈਂਟਾਂ 'ਤੇ, ਤੁਸੀਂ ਸੇਮ ਇਹੀ ਡੇਟ ਆਫ ਬਰਥ, ਮੇਰੀ ਜਨਮ ਤਰੀਕ, ਸੇਮ ਇਹੀ ਜਨਮ ਤਰੀਕ ਤੁਸੀਂ ਮੇਰੇ ਬੈਂਕ ਖਾਤੇ 'ਚ ਅਪਡੇਟ ਕਰ ਦਿਓ, ਤਾਂ ਕਿ ਜਿਹੜਾ ਤੁਹਾਡਾ ਕੱਲ੍ਹ ਨੂੰ ਕੋਈ ਜਿਹੜਾ ਤੁਹਾਡੇ ਖਾਤੇ 'ਚ ਕੋਈ ਡੈਬਿਟ ਫਰੀਜ਼ ਨਾ ਲਾ ਸਕਣ, ਕਿ ਗੌਰਮੈਂਟ ਵੱਲੋਂ ਉਹਨਾਂ ਨੂੰ ਹੁਕਮ ਆ ਗਿਆ ਨਾ। ਜਦੋਂ ਉਹਨਾਂ ਨੂੰ ਹੁਕਮ ਆ ਗਿਆ ਕਿ ਯਾਰ ਡੇਟ ਆਫ ਬਰਥ ਇਹਨਾਂ ਦੀ KYC document ਮੰਗਣਗੇ, ਅਕਸਰ ਮੰਗਦੇ ਹੁੰਦੇ ਆ, ਉਹਨਾਂ ਨੇ ਚੈੱਕ ਕਰਦੇ ਆ, ਚੈੱਕ ਕਰਕੇ ਜੇ ਅਲੱਗ ਇੱਥੇ ਅਲੱਗ ਹੋਈ, ਤੁਹਾਡੇ ਆਧਾਰ ਕਾਰਡ, ਪੈਨ ਕਾਰਡ, ਵੋਟ ਕਾਰਡ 'ਤੇ ਅਲੱਗ ਹੋਈ ਤੇ ਦੂਜੀ ਜਗ੍ਹਾ ਜੇ ਤੁਸੀਂ ਆਪਦੇ ਜਦੋਂ ਸੇਵਿੰਗ ਖਾਤਾ ਖੁਲਵਾਏ ਸੀ ਉੱਥੇ ਅਲੱਗ ਹੋਈ, ਠੀਕ ਹੈ, ਤਾਂ ਤੁਹਾਡੇ ਨਾਲ ਪੰਗਾ ਪੈ ਜਾਣਾ। ਤੁਸੀਂ ਕੀ ਕਰਨਾ ਹੈ? ਤੁਸੀਂ ਸਿਰਫ ਕੁਛ ਨਹੀਂ ਕਰਨਾ, ਆਧਾਰ ਕਾਰਡ, ਪੈਨ ਕਾਰਡ ਤੇ ਵੋਟ ਕਾਰਡ ਦੀ ਫੋਟੋ ਕਾਪੀਆਂ ਨਾਲ ਲਿਜਾ ਕੇ ਤੁਸੀਂ ਬੈਂਕ 'ਚ ਜਾ ਕੇ ਉਹਨਾਂ ਨੂੰ ਕਹਿਣਾ ਕਿ ਸਾਡੀ ਜਿਹੜੀ ਡੇਟ ਆਫ ਬਰਥ ਸਹੀ ਹੈਗੀ ਹੈ ਤੇ ਇਹੀ ਡੇਟ ਆਫ ਬਰਥ ਸਾਡੇ ਬੈਂਕ ਖਾਤਾ ਜਦੋਂ ਸਾਨੂੰ ਪੈਨਸ਼ਨ ਆਉਂਦੀ ਹੈਗੀ ਹੈ, ਕਿ ਉਹਦੇ ਵਿੱਚ ਵੀ ਸੇਮ ਹੀ ਹੈਗੀ ਹੈ। ਬਸ ਤੁਸੀਂ ਇੰਨੀ ਗੱਲ ਕਲੀਅਰ ਕਰਨੀ ਹੈ। ਜੇ ਤੁਹਾਡੀ ਸੇਮ ਹੋਈ ਤਾਂ ਕੋਈ ਚੱਕਰ ਨਹੀਂ, ਤੁਹਾਨੂੰ ਕੋਈ ਰਿਸਕ ਹੈ ਨਹੀਂ, ਤੁਸੀਂ ਸਹੀ ਹੋ ਆਪਣੀ ਜਗ੍ਹਾ, ਠੀਕ ਹੈ। ਬੇਫਿਕਰ ਹੋ ਕੇ ਤੁਸੀਂ ਫਿਰ ਪੈਨਸ਼ਨ ਦਾ ਅਧਿਕਾਰ ਤੁਸੀਂ ਲੈ ਸਕਦੇ ਹੋ। ਪਰ ਜੇ ਤੁਹਾਡੇ KYC document update ਹੈ ਨਹੀਂ ਬਜ਼ੁਰਗੋ, ਜਿਵੇਂ ਕਿ ਤੁਹਾਡਾ ਮੈਂ ਕਹਿ ਰਿਹਾ ਕਿ ਜੇ ਕਈ ਬਜ਼ੁਰਗ ਹੁੰਦੇ ਨਾ, ਉਹਨਾਂ ਦੇ ਨਿਸ਼ਾਨ ਨਹੀਂ ਆਉਂਦੇ, ਉਂਗਲਾਂ ਦੇ ਆਪਣੇ ਫਿੰਗਰ ਦੇ ਨਿਸ਼ਾਨ ਹੁੰਦੇ ਆ, ਉਹ ਨਿਸ਼ਾਨ ਨਹੀਂ ਆਉਂਦੇ, ਤਾਂ ਤੁਸੀਂ ਆਪਣੇ ਜਿਹੜੇ ਆਪਣੇ ਫਿੰਗਰ ਹੈਗੀ ਹੈ, ਨਿਸ਼ਾਨ ਹੈਗੇ ਆ, ਤੁਸੀਂ ਅਪਡੇਟ ਕਰਵਾ ਕੇ ਰੱਖਿਓ ਕਿਸੇ ਵੀ ਤਰੀਕੇ ਨਾਲ। ਆਧਾਰ ਕਾਰਡ ਨਾਲ ਆਪਣਾ ਜਿਹੜਾ ਮੋਬਾਇਲ ਫੋਨ ਨੰਬਰ ਹੈਗਾ, ਮੋਬਾਇਲ ਫੋਨ ਨੰਬਰ ਲਾਜ਼ਮੀ ਅਪਡੇਟ ਕਰਵਾਇਓ, ਤਾਂ ਕਿ ਜਿਹੜੀ ਤੁਹਾਡੀ KYC ਹੁੰਦੀ ਨਾ, ਬੈਂਕ ਜਾ ਕੇ ਤੁਹਾਡੇ ਨਿਸ਼ਾਨ ਨਹੀਂ ਆਉਂਦੇ ਤਾਂ ਤੁਹਾਡੇ ਫੋਨ 'ਤੇ ਉਹ OTP ਲੈ ਕੇ, OTP ਮਤਲਬ ਵਨ ਟਾਈਮ ਪਾਸਵਰਡ ਲੈ ਕੇ ਤੁਹਾਡੀ KYC ਕਰ ਸਕਣ, ਠੀਕ ਹੈ। ਕਿਉਂਕਿ ਨਿਸ਼ਾਨ ਮੋਸਟਲੀ ਜਿਹੜੇ ਵੱਡੇ ਬਜ਼ੁਰਗ ਹੁੰਦੇ ਆ, ਜਿਵੇਂ 70 80 ਸਾਲ, 80 ਸਾਲ ਤੋਂ ਬਾਅਦ ਉਹਨਾਂ ਦੇ ਨਿਸ਼ਾਨ ਆਹ ਆਉਣੋਂ ਹਟ ਜਾਂਦੇ ਆ। ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਆਪਦੇ ਆਧਾਰ ਕਾਰਡ ਨਾਲ ਫੋਨ ਨੰਬਰ ਲਾਜ਼ਮੀ ਅਟੈਚ ਕਰਵਾਇਓ ਟਾਈਮ ਰਹਿੰਦੇ, ਠੀਕ ਹੈ। ਇੱਕ ਆਧਾਰ ਕਾਰਡ ਨਾਲ ਆਪਾਂ ਚਾਰ ਪੰਜ, ਮਤਲਬ ਕਿ ਇੱਕ ਫੋਨ ਨੰਬਰ ਨੂੰ ਆਪਾਂ ਚਾਰ ਪੰਜ ਆਧਾਰ ਕਾਰਡ ਨਾਲ ਅਟੈਚ ਕਰਾ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ, ਠੀਕ ਹੈ। ਜਲਦੀ ਤੋਂ ਜਲਦੀ ਤੁਸੀਂ ਇਹ ਕੰਮ ਕਰ ਲਿਓ ਮਿੱਤਰੋ, ਬਹੁਤ ਹੀ ਜ਼ਿਆਦਾ ਤੁਹਾਡੇ ਲਈ ਇਹ ਗੁੱਡ ਨਿਊਜ਼, ਮਤਲਬ ਕਿ ਮੈਨੂੰ ਲੱਗਿਆ ਕਿ ਤੁਹਾਡੇ ਲਈ ਇਹ ਨਿਊਜ਼ ਦੇ ਗੱਲਬਾਤ ਹੈ ਕਿ ਤੁਹਾਡੇ ਨਾਲ ਸਾਂਝੀ ਕਰਨੀ ਚਾਹੀਦੀ ਹੈ, ਕਿਉਂਕਿ ਮੋਸਟਲੀ ਕਿ ਅਸੀਂ ਤਾਂ ਦੇਖਦੇ ਹੀ ਹੁੰਦੇ ਹਾਂ ਕਿ ਉੱਥੇ ਕਦੇ ਨਾ ਕੋਈ, ਕੋਈ ਨਾ ਕੋਈ ਤਾਂ ਉੱਥੇ ਆ ਹੀ ਜਾਂਦੀ, ਕਦੇ ਚਿੱਠੀ ਕੋਈ ਨਾ ਕੋਈ ਆਈ ਜਾਂਦੀ ਹੁੰਦੀ ਹੈ, ਤਾਂ ਕਿ ਤੁਹਾਡਾ ਕੱਲ੍ਹ ਨੂੰ ਇਸ ਚੀਜ਼ ਦਾ ਨੁਕਸਾਨ ਨਾ ਹੋ ਸਕੇ, ਵੱਡੇ ਵੱਡੇ ਜਿਨ੍ਹਾਂ ਦੀ ਪੈਨਸ਼ਨ ਆਉਂਦੀ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।